ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Living India News, ਮੈਂ ਗੋਬਿੰਦ ਸੈਣੀ। ਅੱਜ 1 ਜਨਵਰੀ 2024 ਨਵੇਂ ਸਾਲ ਦੀ ਸ਼ੁਰੂਆਤ ਹੋ ਚੁੱਕੀ ਹੈ। ਬਠਿੰਡਾ ਦੇ ਇਤਿਹਾਸਿਕ ਕਿਲ੍ਹਾ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੀ ਸੰਗਤ ਨਤਮਸਤਕ ਹੋਣ ਵਾਸਤੇ ਪਹੁੰਚੀ ਹੈਗੀ ਹੈ, ਅਰਦਾਸ ਕਰ ਰਹੀ ਹੈ ਤਾਂ ਕਿ 2024 ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਆਵੇ। ਜਿਹੜੀ 2023 ਵਿੱਚ ਲੋਕਾਂ ਨੂੰ ਖੁਸ਼ੀਆਂ ਨਹੀਂ ਮਿਲੀਆਂ, ਉਹ 2024 ਚ ਖੁਸ਼ੀਆਂ ਪੂਰੀਆਂ ਹੋਣ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿਸ ਤਰ੍ਹਾਂ ਦੀ ਭਾਰੀ ਸੰਖਿਆ ਦੇ ਵਿੱਚ ਸਿੱਖ ਸੰਗਤ, ਹਰ ਤਰ੍ਹਾਂ ਜਿਹੜੇ ਲੋਕ ਜਿਹੜੇ ਹੈਗੇ ਆ, ਅੱਜ ਨਵੇਂ ਸਾਲ ਵਾਲੇ ਦਿਨ ਆਪ ਦੀ ਸ਼ੁਰੂਆਤ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਕੇ, ਨਤਮਸਤਕ ਹੋ ਕੇ ਸ਼ੁਰੂਆਤ ਕਰ ਰਹੇ ਹੈਗੇ ਨੇ। ਸਾਡੇ ਕੋਲ ਇੱਥੇ ਸਿੱਖ ਸੰਗਤ ਹੈਗੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ? ਅੱਜ ਨਵੇਂ ਸਾਲ ਦੀ ਸ਼ੁਰੂਆਤ ਹੋ ਚੁੱਕੀ ਹੈ, ਤੁਸੀਂ ਕਿਲ੍ਹਾ ਗੁਰਦੁਆਰਾ ਸਾਹਿਬ 'ਚ ਆਏ ਹੋ, ਕੀ ਕਹਿਣਾ ਬਾਰੇ?
ਸਰ, ਅਸੀਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਤੁਸੀਂ ਨਵੇਂ ਸਾਲ ਦੀ ਸ਼ੁਰੂਆਤ ਕਰਨੀ ਹੈ ਤੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਕਰੋ ਜੀ। ਸਾਰਿਆਂ ਲਈ ਖੁਸ਼ੀਆਂ ਭਰਿਆ ਸਾਲ ਹੋਵੇ, ਖੁਸ਼ੀਆਂ ਹੀ ਲੈ ਕੇ ਆਵੇ। ਸਾਰਿਆਂ ਨੂੰ ਹੈਪੀ ਨਿਊ ਈਅਰ, ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਹੂੰ
ਗੁਰਦੁਆਰਾ ਸਾਹਿਬ ਆਓ, ਗੁਰਦੁਆਰਾ ਸਾਹਿਬ ਮੱਥਾ ਟੇਕੋ, ਗੁਰੂ ਸਾਹਿਬ ਦੇ ਦਰਸ਼ਨ ਕਰੋ, ਤਾਂ ਕਿ ਤੁਹਾਡੀ ਆਉਣ ਵਾਲੀ ਜ਼ਿੰਦਗੀ ਵਿੱਚ ਤੁਹਾਨੂੰ ਬਹੁਤ ਬਹੁਤ ਖੁਸ਼ੀਆਂ ਪ੍ਰਾਪਤ ਮਾਲਕ ਦੀ ਮਿਹਰ ਨਾਲ।
ਹੂੰ ਹੂੰ
ਵੈਸੇ ਆਪਾਂ ਨੂੰ ਸਾਰਾ ਕੁਝ ਮਿਲਦਾ ਹੀ ਹੈ, ਪਰ ਜਦੋਂ ਅਸੀਂ ਅੱਜ ਦੇ ਦਿਨ ਤੋਂ ਸ਼ੁਰੂਆਤ ਕਰਦੇ ਹਾਂ ਤਾਂ ਦਾਤਾ ਸਾਨੂੰ ਹੋਰ ਵੀ ਵੱਧ ਆਸ਼ੀਰਵਾਦ ਦਿੰਦਾ ਜੀ।
ਹੂੰ ਹਾਂ, ਸਾਡੇ ਕੋਲ ਹੋਰ ਸੰਗਤ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਕੀ ਕਹਿਣਾ ਚਾਹੋਗੇ ਜੀ, ਨਵਾਂ ਸਾਲ ਦੀ ਸ਼ੁਰੂਆਤ ਹੋ ਚੁੱਕੀ ਹੈ, ਤੁਸੀਂ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਕਿਲ੍ਹੇ ਵਿੱਚ ਆਏ ਹੈਗੇ ਹੋ, ਨਵਾਂ ਸਾਲ ਕਿਸ ਤਰ੍ਹਾਂ ਤੁਸੀਂ ਮਨਾ ਰਹੇ ਹੋ, ਕਿਸ ਤਰ੍ਹਾਂ ਤੁਸੀਂ ਸ਼ੁਰੂਆਤ ਕੀਤੀ ਹੈ?
ਅਸੀਂ ਤਾਂ ਆਪਣਾ ਸ਼ੁਰੂਆਤ ਜਿਹੜੀ ਨਵੇਂ ਸਾਲ ਦੀ ਕੀਤੀ ਹੈ, ਗੁਰੂ ਜੀ ਦੇ ਦਰਸ਼ਨ ਕਰਕੇ ਕੀਤੀ ਹੈ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਾਰੇ ਇੱਥੇ ਆਉਣ, ਮੱਥਾ ਟੇਕਣ ਅਤੇ ਸਾਰਿਆਂ ਦਾ ਨਵਾਂ ਸਾਲ ਜੋ ਵੀ ਹੈ ਅੱਜ ਤੋਂ ਸ਼ੁਰੂ ਜਿਵੇਂ ਹੋ ਰਿਹਾ, ਤਾਂ ਉਹ ਨਵੇਂ ਪੂਰੇ ਸਾਲ ਭਰ ਉਹਨਾਂ ਦੇ ਲਈ ਖੁਸ਼ੀਆਂ ਲੈ ਕੇ ਆਵੇ, ਖੁਸ਼ੀਆਂ ਭਰਾ ਹੋਵੇ। ਬਸ ਇਹੀ ਕਹਿੰਦੇ ਹਾਂ ਵੀ ਗੁਰੂ ਜੀ ਦੇ ਅੱਗੇ ਮੱਥਾ ਟੇਕੋ ਅਤੇ ਸਾਰੇ ਸਾਲ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੇ।
ਆਸ਼ੀਰਵਾਦ ਕਰੋ। ਸਾਡੇ ਕੋਲ ਸਿੱਖ ਸੰਗਤ ਹੋ ਰਹੀ ਹੈ, ਕੀ ਕਹਿਣਾ ਚਾਹੋਗੇ? ਨਵੇਂ ਸਾਲ ਦੀ ਸ਼ੁਰੂਆਤ ਹੋ ਚੁੱਕੀ ਹੈ, ਤੁਸੀਂ ਨਤਮਸਤਕ ਹੋਣ ਵਾਸਤੇ ਆਏ ਹੋ ਗੁਰਦੁਆਰਾ ਕਿਲ੍ਹਾ ਗੁਰਦੁਆਰਾ ਸਾਹਿਬ ਦੇ ਵਿੱਚ, ਇਹਦੇ ਬਾਰੇ ਕੀ ਕਹਿਣਾ ਤੁਸੀਂ, ਕਿਸ ਤਰ੍ਹਾਂ ਰੱਬ ਤੋਂ ਅਰਦਾਸ ਕੀਤੀ, ਕੀ ਚਾਹੁੰਦੇ ਹੋ?
ਹਾਂਜੀ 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 ਸਰ, ਅਸੀਂ ਤਾਂ ਹੈਗੇ ਜੀ ਸਿੱਖ ਨਾਲ ਜੁੜੇ ਹੋਏ ਆ, ਸਰਬੱਤ ਦਾ ਭਲਾ ਮੰਗਦੇ ਆ। ਫਿਰ ਆਏ ਆ ਨਵੇਂ ਸਾਲ 'ਚ, ਸਰਬੱਤ ਦਾ ਭਲਾ, ਸਭ ਨੂੰ ਦੁਨੀਆ ਦੇ ਵਿੱਚ ਚੜ੍ਹਦੀ ਕਲਾ 'ਚ ਰੱਖੀ, ਸਭ ਦੇ ਖੁਸ਼ੀਆਂ ਪ੍ਰਾਪਤ ਵਾਹਿਗੁਰੂ ਹੋਣ, ਉਮੀਦਾਂ ਪੂਰੀਆਂ ਹੋਣ, ਖੁਸ਼ੀਆਂ ਪੂਰੀਆਂ ਹੋਣ, ਪਰਿਵਾਰ ਵਿੱਚ ਸੁੱਖ ਸ਼ਾਂਤੀ ਦੇ ਸਾਰੇ ਸਾਡੇ Punjab 'ਚ, ਸਾਰੇ ਹਿੰਦੁਸਤਾਨ ਦੇ ਵਿੱਚ ਸੁੱਖ ਸ਼ਾਂਤੀ ਵਰਤੇ, ਸਾਰੇ ਪਰਿਵਾਰ ਦੇ ਵਿੱਚ, ਸਾਰੇ ਸੰਸਾਰ ਦੇ ਵਿੱਚ ਸੁੱਖ ਸ਼ਾਂਤੀ ਦਾ ਭਾਣਾ ਵਰਤੇ, ਇਹੀ ਵਾਹਿਗੁਰੂ ਅਰਦਾਸ ਕਰਨ ਆਏ ਹਾਂ ਇੱਥੇ।
ਵਾਹਿਗੁਰੂ ਅੱਗੇ ਅਰਦਾਸ ਕਰਨ ਵਾਸਤੇ ਆਏ ਹਾਂ। ਮਾਤਾ ਸਾਡੇ ਨਾਲ ਹੈਗੇ। ਮਾਤਾ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਜੀ ਨਵੇਂ ਸਾਲ ਦੀ ਸ਼ੁਰੂਆਤ ਹੋ ਚੁੱਕੀ ਹੈ, ਤੁਸੀਂ ਫੈਮਿਲੀ ਨਾਲ ਕਿਲ੍ਹਾ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਹੋ, ਕਿਲ੍ਹਾ ਗੁਰਦੁਆਰਾ ਸਾਹਿਬ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਗੁਰਦੁਆਰਾ ਸਾਹਿਬ ਹੈਗਾ, ਕੀ ਕਹਿਣਾ ਇਹਦੇ ਬਾਰੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਦਾ ਭਲਾ ਮੰਗਦੇ ਹਾਂ ਜੀ। ਵਾਹਿਗੁਰੂ ਸਭ ਦੇ ਘਰ ਖੁਸ਼ੀਆਂ ਦਾ ਖੇੜਾ। ਬਸ।
ਅੱਛਾ, ਕਿਸ ਤਰ੍ਹਾਂ ਤੁਸੀਂ ਆਪਣੀ ਫੈਮਿਲੀ ਨਾਲ ਤੁਸੀਂ ਆਏ ਹੋ ਅੱਜ ਜੀ?
ਹਾਂਜੀ, ਮੈਂ ਹਸਬੈਂਡ ਵਾਈਫ ਦੋਨੋਂ ਆਏ ਹਾਂ ਜੀ, ਬੱਚੇ ਸਾਡੇ ਬਾਹਰ ਨੇ ਦੋਨੋਂ।
ਦੋਨੋਂ ਜੀ ਅਸੀਂ ਜੀ।
ਹਾਂ ਅੱਛਾ, ਅੱਜ ਸ਼ੁਰੂਆਤ ਹੋ ਚੁੱਕੀ ਹੈ ਨਵੇਂ ਸਾਲ ਦੀ 2024 ਦੀ, 1 ਜਨਵਰੀ ਹੈਗੀ ਹੈ, ਤੁਸੀਂ ਕੀ ਸੋਚਿਆ ਵੀ ਪਹਿਲੇ ਦਿਨ ਨਵੇਂ ਸਾਲ ਦੀ ਗੁਰਦੁਆਰੇ 'ਚ ਨਤਮਸਤਕ ਹੋ ਕੇ ਟੇਕੀ?
ਹਾਂਜੀ। ਹਾਂਜੀ, ਪਹਿਲੇ ਸੋਚਿਆ ਸੀ ਗੁਰਦੁਆਰੇ ਬਾਬਾ ਜੀ ਦਾ ਅਸੀਂ ਆਸ਼ੀਰਵਾਦ ਲੈ ਕੇ ਘਰ ਆਈਏ ਤੇ ਨਵਾਂ ਸਾਲ ਸਾਨੂੰ ਖੁਸ਼ੀਆਂ ਦਾ।
ਨਹੀਂ, ਗੁਰਦੁਆਰਾ ਇੱਕ ਇਹੋ ਜਿਹੀ ਜਗ੍ਹਾ ਹੈ ਨਾ ਜਿੱਥੇ ਨਾ ਜੀ ਸਾਰੇ ਧਰਮਾਂ ਦਾ ਬਰਾਬਰ ਮਾਨ ਸਨਮਾਨ ਕੀਤਾ ਜਾਂਦਾ ਹੈ।
ਹਾਂਜੀ,
ਇੱਕੋ ਕਤਾਰ ਦੇ ਵਿੱਚ ਬੈਠੇ ਸਭ ਨੂੰ ਬਰਾਬਰ ਲੰਗਰ ਹੈ। ਸੇ ਦਾ ਕੋਈ ਜਾਤ ਪਾਤ ਦਾ, ਕੋਈ ਧਰਮ ਦਾ, ਕੋਈ ਇਹਦੇ ਵੱਖ ਵਖੇਰਾ ਨਹੀਂ ਹੁੰਦਾ। ਹਰ ਪਰਿਵਾਰ ਜਿਹੜੇ ਵੀ ਇੱਥੇ ਆ ਕੇ ਸ਼ਰਧਾ ਨਾਲ ਮੱਥਾ ਟੇਕਦਾ, ਉਹਨੂੰ ਓਨਾ ਹੀ ਮਾਨ ਸਨਮਾਨ ਸਭ ਨੂੰ ਮਿਲਦਾ ਤੇ ਇੰਨਾ ਉਹ ਸਭ ਨੂੰ ਮਤਲਬ ਅੱਛਾ ਲੱਗਦਾ ਇੱਥੇ ਆਉਣ ਦਾ ਜੀ।
ਅੱਛਾ ਲੱਗਦਾ। ਸਾਡੇ ਕੋਲ ਹੋਰ ਸਿੱਖ ਸੰਗਤ ਇੱਥੇ ਪਹੁੰਚੀ ਹੈਗੀ, ਕੀ ਕਹਿਣਾ ਚਾਹੋਗੇ? ਨਵੇਂ ਨਵੇਂ ਸਾਲ ਦੀ ਸ਼ੁਰੂਆਤ ਹੋ ਚੁੱਕੀ ਹੈ, ਤੁਸੀਂ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋਣ ਵਾਸਤੇ ਆਏ ਹੋ, ਕੀ ਰੱਬ ਦੇ ਕੋਲੇ ਮੰਗਿਆ, ਕੀ ਅਰਦਾਸ ਕੀਤੀ ਹੈ?
ਇਹ ਲੋਕ ਭਲਾਈ ਲਈ ਸਾਰਿਆਂ ਨੂੰ ਨਵਾਂ ਸਾਲ ਖੁਸ਼ੀਆਂ ਭਰਿਆ ਖੇੜੇ ਲੈ ਕੇ ਆਵੇ ਜੀ। ਸਾਰਿਆਂ ਵਾਸਤੇ ਇਹੀ ਅਰਦਾਸ ਕੀਤੀ ਆ ਕਿ ਸਭ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ ਜੀ।
ਤੁਸੀਂ ਦੇਖ ਸਕਦੇ ਹੋ ਏਸੀ ਸਾਡੇ ਨਾਲ ਸਿੱਖ ਸੰਗਤ ਤੇ ਸਾਰੇ ਜਿਹੜੇ ਲੋਕ ਜਿਹੜੇ ਹੈਗੇ ਆ, ਖਾਸ ਤੌਰ ਤੇ ਸਿੱਖ ਸੰਗਤ, ਹਰ ਧਰਮ ਜਿਹੜੇ ਲੋਕ ਹੈਗੇ ਆ, ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋਣ ਵਾਸਤੇ ਆਏ ਆ ਤੇ ਪਹਿਲੇ ਦਿਨ ਜਿਹੜੇ ਹੈਗੇ ਆ, ਨਵੇਂ ਸਾਲ ਵਾਲੇ ਦਿਨ ਪ੍ਰਮਾਤਮਾ ਆਪਣੇ ਸੀਸ ਝੁਕਾਇਆ ਤੇ ਅਰਦਾਸ ਕੀਤੀ ਹੈ 2024 ਸਾਲ ਹਰੇਕ ਲੋਕਾਂ ਵਾਸਤੇ ਖੁਸ਼ੀਆਂ ਭਰਿਆ ਹੋਵੇ ਤੇ ਹਰੇਕ ਪਰਿਵਾਰ ਵਿੱਚ ਖੁਸ਼ੀਆਂ ਆਉਣ। ਬਠਿੰਡਾ ਤੋਂ ਗੋਬਿੰਦ ਸਿੰਘ, Living India News Punjab.